ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਦਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਗ ਕਰਕੇ ਤੁਹਾਡੇ ਨਾਂ ਦੇ ਖਾਤੇ ਵਗੈਰਾ ਖੋਲ ਲੇਵੇ ਬੜੀ ਬੰਬੇ ਚ ਐਫਆਈਆਰ ਦਰਜ ਹੋ ਗਈ ਵੀ ਤੁਹਾਨੂੰ ਬੰਬੇ ਜਾਣਾ ਪੈਣਾ ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇੰਸਪੈਕਟਰ ਨਾਲ ਗੱਲ ਕਰਾ ਦਿੰਦੇ ਉਰੀ ਇੱਕ ਕਮਰੇ 'ਚ ਮੈਨੂੰ ਲੈ ਗਏ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦੇ ਨੇ ਤੁਹਾਨੂੰ ਸਾਨੂੰ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਮੈਂ ਕਹਿੰਦਾ ਮੈਂ ਕਿੱਦਾ ਜਾ ਸਕਦਾ ਮੈਂ ਕਹਿੰਦੇ ਤੁਸੀਂ ਗਏ ਕਦੇ ਬੰਮੇ ਤੁਹਾਡਾ ਖਾਤਾ ਖੁੱਲਿਆ ਉਹ ਤੇ ਮੈਂ ਕਹਿੰਦਾ ਮੇਰਾ ਕੋਈ ਖਾਤਾ ਨਹੀਂ ਹੈ ਖੁੱਲਿਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਆ ਜਾਈਂ ਅਰੈਸਟ ਕਿਉਂ ਨਹੀਂ ਕੀਤਾ ਤੁਸੀਂ ਇੱਥੇ ਬੈਠੇ ਆਂ ਰੈਸਟ ਕਰਕੇ ਲਿਆਓ ਇਹਦਾ ਅਰੈਸਟ ਹੋਣ ਦੀ 20 25 ਇਹਦੇ ਪਰ ਕੰਪਲੇਨ ਨਾ ਹੋਈ ਜਮਾ ਇੱਕ ਕਹਿੰਦਾ ਕਿ ਇੱਕ ਕਹਿੰਦਾ ਤੁਹਾਨੂੰ ਪਤਾ ਮ ਨਹੀਂ ਲਾਂਡਰਿੰਗ ਕੀ ਹੁੰਦੀ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਦਾ ਬੰਦਾ ਤੁਹਾਡੀ ਉਮਰ ਦਾ ਹੀ ਇਹ ਕਹਿੰਦਾ ਉਹਨੇ 2 ਕਰੋੜ ਦੀ ਬੈਂਕ ਚ ਉਹਦਾ ਕੰਮ ਆ ਰਿਹਾ ਦਾ ਉਹਦੇ ਵਿੱਚ ਉਹਨੇ 2-2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20-20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਹੈ ਫਿਰ ਤੁਸੀਂ ਜੇ ਕਿਹਾ ਜਵਾਬ ਦਿੰਦੇ ਮੈਂ ਕਹਿੰਦਾ ਅਸੀਂ ਨਾ ਮੈਂ ਕਿਹਾ ਨਾ ਮੈਨੂੰ ਕਿਹਦਾ ਪਤਾ ਕਿੰਨ ਪਾਇਆ ਨਾ ਸਾਨੂੰ ਪਤਾ ਹੈ ਕੁਝ ਮੈਂ ਉਹਨੇ ਕਹਿੰਦਾ ਲੌਕ ਬੰਦ ਕਰ ਦਿਓ ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਮੈਂ ਤਾਂ ਮੈਨੂੰ ਪਤਾ ਨਹੀਂ ਕੀ ਆਗਿਆ ਲੈ ਕਹਿੰਦੇ ਨਹੀਂ ਤੁਹਾਨੂੰ ਤਾਰੇ ਕਰਨਾ ਹੀ ਕਰਨਾ ਹੈ ਤਾਂ ਐਦਾ ਕਰੋ ਕਿ ਸਾਰੇ ਆਪਣਾ ਫੇਸਬੁਕ ਬੈਂਕ ਦੀਆਂ ਕਾਪੀਆਂ ਇੱਕ ਕੀ ਹੋ ਗਏ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਹਿੰਦੀ ਸਾਰੇ ਅਕਾਊਂਟ ਕਰਨਾ ਹੂੰਗਾ ਬਾਅਦ ਦੀ ਸਾਡੇ ਕੋਲ ਕੀ ਆ ਨਿਕਲਦਾ ਉੱਥੇ ਕੀ ਨਿਕਲਣਾ ਮੈਂ ਉਹ ਦੇਖਣਾ ਹੂੰਗਾ ਤੁਹਾਨੂੰ ਉਹ ਸਾਰੇ ਉਹ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਤਾਂ ਬਸ ਹੋ ਗਿਆ ਕਹਿੰਦੇ ਨਹੀਂ ਹਜਾ ਨਹੀਂ ਹੁਣ ਤੁਹਾਡੀ ਤੁਸੀਂ ਕੀ ਚਲਾਨੇ ਮੈਂ ਤਾਂ ਮੈਂ ਤਾਂ ਕੁਝ ਨਹੀਂ ਚਲਾਦਾ ਮੇਰੇ ਕੋਲ ਸਕੂਟਰੀ ਆ ਬਾਈਪੇ ਛੋਟੀ ਜੀ ਕਿੰਨਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੈਨੂੰ ਹੀ ਪੁੱਛ ਲਿਆ ਮੈਂ ਕਿਹਾ 10 ਕਿਲੋਮੀਟਰ ਹੈ ਹੰਪੂ ਜੇ ਦਾ ਕਰੋ ਕੁਝ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉਥੇ ਉਹਦਾ ਵੀ ਉਹ ਘਰ ਦਾ ਖੋਲਿਆ ਵਾ ਜਾਇਆ ਤਾਂ ਕੋਈ ਲਾਦੇ ਤੁਹਾਡੇ ਪੈਸੇ ਹੈਗੇ ਇਸ ਕਰਕੇ ਮੈਨੂੰ ਇਹਨਾਂ ਡਰਾ ਲਿਆ ਉਹਨੇ ਤਬਕਾ ਲਿਆ ਮੈਂ ਨਾ ਮੈਂ ਭਾਈ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨੇ ਕਿਹਾ ਹੁਣ ਤੁਸੀਂ ਇਹਨੂੰ ਫੋਨ ਨੂੰ ਇਸ ਤਰ੍ਹਾਂ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ 2 ਘੰਟੇ ਮੈਨੂੰ ਐਸਾ ਕਹ ਲੈਣੀ ਬੰਦ ਕੀਤਾ ਉਹਨੇ ਜਿਹੜਾ ਸਾਰਾ ਕੁਝ ਕਰਦੇ ਦੇ 2 ਘੰਟੇ 2 ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ FD ਚੜਾ ਲੈਣੀ ਫਿਰ FD ਚੜਾ ਕੇ ਫਿਰ ਤੁਸੀਂ ਅਮਾਉਂਟ ਜੋੜ ਦਿੰਨਾ ਤੇ ਕਿੰਨਾ ਹੈ ਫਿਰ ਬਾਹਰ ਆ ਜਾਣਾ RTGS ਫਾਰਮ ਲੈਣਾ RTGS ਫਾਰਮ ਐ ਤੁਹਾਨੂੰ ਦੱਸੂਗਾ ਉਹੀ ਮੈਨੂੰ ਦੱਸਦੇ ਰਹੀ ਉਹੀ ਮੈਂ ਭਰਦਾ ਰਿਹਾ ਹੂੰ ਉਥੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਤੇ ਪੈਸੇ ਨਿਕਲ ਗਏ ਫਿਰ ਉੱਥੇ ਦੇ ਮਾਮੂਲਕਾ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹ پوری ਵੀਡੀਓ ਕੋਲ ਚੱਲਦੀ ਐ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਡਮੀ ਰਸੀਦ ਭਾਈ ਵੀ ਇਹਦੇ 'ਚ 10.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਈਆ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜਾ ਜਮ੍ਹਾਂ ਹੋਈ ਸਿਕਿਉਰਿਟੀ ਦੇ ਰਿਹਾ ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤੁਹਾਨੂੰ ਮੇਰੇ ਨਾਲ ਬੰਦੇ ਤੂੰ ਨਹੀਂ ਕਹੀ ਨਾ ਜਰਾ ਪੰਜ ਚਲਾਓ ਕਹ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅੱਜ ਕੇ 2 ਵਜੇ ਤੱਕ ਪ੍ਰਬੰਧ ਕਰਦੇ ਹਾਂ ਜਦੋਂ 2 ਵਜੇ ਫਿਰ ਫੋਨ ਆ ਗਿਆ ਅਸੀਂ ਕਹਿੰਦਾ ਹੋਇਆ ਕਹਿੰਦਾ ਮੈਂ ਕਿਹਾ ਸਾਡੇ ਕੋਲ ਪੈਸੇ ਨਹੀਂ ਵੇਲੇ ਕਿੰਨਾ ਟਾਈਮ ਚਾਹੀਦਾ ਮੈਂ ਕਿਹਾ ਹੋਰ ਨਹੀਂ ਟਲਕਾਣੇ ਮੈਂ ਕਿਹਾ ਦੋ ਦਿਨ ਹੋ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਪਹਿਲੇ ਇਸ ਇੱਥੇ ਦਿੱਤੀ ਥਾਣੇ ਚ ਪਹੁੰਚਿਆ ਫਿਰ ਇੱਕ ਬੈਂਕ ਜੀ ਇੱਥੇ ਦੂਜੇ ਨੇ ਸਾਡੇ ਬੰਦੇ ਸੇਖਵਾਰ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਬਲਾ ਹੀ ਹੋਇਆ ਹੈ ਤੇ 10 ਲੱਖ 50 ਹਜ਼ਾਰ ਦਾ ਰਮੇਸ਼ لال ਜਿੱਤਾ ਸਾਡੇ ਚਾਚਾ ਮੇਰੇ ਪਿੰਡ ਸਿੱਖਵਾਲ ਤੋਂ ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ ਮੀਤ ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਐ ਵੀ ਜਿਹੜੇ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਉਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਵਿਅਰਗ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਵਜ਼ਾਰੇ ਐ ਅਸੀਂ ਇਹ ਸਰਕਾਰਾਂ ਤੋਂ ਯਾਦੀ ਬਰਸ਼ਾਦ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10 1/2 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਉਣਾ ਚਾਹੀਦਾ ਅਸੀਂ ਸਰਕਾਰ ਤੋਂ ਜਿਹਦਾ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖੀ ਜਾਂਦਾ ਹੈ ਕਈ ਅਦਨੀ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਨੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿਹਦਾ ਬਾਹਰੋਂ ਆਂਦੇ ਹੈ WhatsApp ਤੇ ਉਹ ਜਿਹੜੇ WhatsApp ਕਾਲਾਂ ਨੂੰ ਸਾਨੂੰ ਨਹੀਂ ਚੱਕਣੀ ਚਾਹੀਦੀਆਂ